ਬਚ ਸਮਾਂ ਬੜਾ ਮਾੜਾ ਚੱਲੇ, ਅੱਜ ਵੀ ਚੁਰਾਸੀ ਵਾਲੇ ਜ਼ਖਮ ਆਇਲੇ। ਬਚ ਸ਼ੇਰਾ ਬਚ
ਸਮਾਂ ਬੜਾ ਮਾੜਾ ਚੱਲੇ, ਓਏ ਅੱਜ ਵੀ ਚੁਰਾਸੀ ਵਾਲੇ ਜ਼ਖਮ ਆਇਲੇ।
ਉਹ ਮਾਸ ਦੀਆਂ ਬੋਟੀਆਂ ਨੂੰ ਹਿੱਲਾਂ ਪੈ ਗਈਆਂ, ਮਾਸ ਦੀਆਂ
ਬੋਟੀਆਂ ਨੂੰ ਹਿੱਲਾਂ ਪੈ ਗਈਆਂ। ਬੜੀ ਔਖੀ ਓਏ ਲਾਹੌਰ ਵਾਲੀ ਹੱਦ ਟੱਪੀ ਸੀ, ਜਿਹੜੇ ਦਿਨ ਗਿਆ ਸੀ ਪੰਜਾਬ ਵੰਡਿਆ।
ਪੁੱਛ ਦਾਦੇ ਕੋਲੋਂ ਕਿੰਨੀ ਔਖੀ ਰਾਤ ਕੱਟੀ ਸੀ, ਜਿਹੜੇ ਦਿਨ ਗਿਆ ਸੀ ਪੰਜਾਬ ਵੰਡਿਆ। ਪੁੱਛ ਦਾਦੇ ਕੋਲੋਂ ਕਿੰਨੀ ਔਖੀ
ਔਖੀ ਰਾਤ ਕੱਟੀ ਸੀ।
ਔਰ ਰੱਖੂ ਕਿੱਥੋਂ ਸਾਂਭ ਕੇ ਵਿਚਾਰ ਮਾਈ ਭਾਗੋ ਦੇ, ਸਮਝ ਚ ਆਉਂਦੀ ਨਾ ਪੰਜਾਬੀ ਹੁਣ ਲਾਡੋ ਦੇ। ਮਾਂ ਖੁਦ ਬੀਅਰ ਦਾ can ਖਿੱਚਦੀ, ਕਿੱਥੋਂ ਵੱਟ ਕੇ ਖਵਾ ਦੂ ਖੋਏ ਦੀਆਂ ਪਿੰਨੀਆਂ। ਭਾਰ ਕਿੱਥੋਂ ਝੱਲੂ ਸਰਬ ਲੋਹੇ ਦੇ ਕੜੇ ਦਾ, ਆ ਟੀਕਿਆਂ ਨਾਲ ਜਿਨ੍ਹਾਂ ਦੀਆਂ ਬਾਹਾਂ ਵਿੰਨੀਆਂ। ਭਾਰ ਕਿੱਥੋਂ ਝੱਲੂ ਸਰਬ ਲੋਹੇ ਦੇ ਕੜੇ ਦਾ, ਟੀਕਿਆਂ ਨਾਲ ਜਿਨ੍ਹਾਂ ਦੀਆਂ ਬਾਹਾਂ ਵਿੰਨੀਆਂ।
ਬਾਂਝ ਕੁੱਖ ਦੇ
ਤੇ ਮਾਂ ਸਦਾ ਐ ਬਿਆਲ ਕੋਂਦੀ ਪੁੱਤ ਦੇ।
ਹਾਏ ਉਮਰਾਂ ਦੇ ਰੋਗ ਹੁੰਦੇ ਬਾਂਝ ਕੁੱਖ ਦੇ,
ਤੇ ਮਾਂ ਸਦਾ ਐ ਬਿਆਲ ਕੋਂਦੀ ਪੁੱਤ ਦੇ।
ਓ ਰਾਜਵੀਰ ਪੰਨੂ ਸੱਚ ਲਿਖਦਾ ਰਹੂ,
ਦੇਣੀ ਕਿੰਨੀ ਕੁ ਤਰੱਬੀ ਰੱਬਾ ਤੂੰ ਸਮਝੀ।
ਅੱਖਰ
ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਜੂ ਨਸ਼ਾ ਮੁਕਤੀ ਸੈਂਟਰ ਕਈਆਂ ਨੂੰ ਸਮਝੀ।
ਅੱਖਰ
ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਜੂ ਨਸ਼ਾ ਮੁਕਤੀ ਸੈਂਟਰ ਕਈਆਂ ਨੂੰ ਸਮਝੀ। ਟੈਂਕੀ ਦੱਸੇ ਮੁੰਡਾ ਕੀਦਾ ਬਾਹਰ, ਓ ਸਾਡੇ ਪਾਣੀ ਵਾਲੀ ਟੈਂਕੀ ਦੱਸੇ ਮੁੰਡਾ ਕੀਦਾ ਬਾਹਰ। ਓ ਤੁਸੀਂ ਗਾਰਡਨ ਵਿੱਚ ਬੜੇ ਸ਼ੌਂਕ ਨਾਲ ਜੋ ਲਾਇਆ, ਸਾਡੇ ਆਖਦੇ ਆ ਬੂਟਾ ਇਹਨੂੰ ਰਿੰਡਾ ਨਾਲ ਦਾ। ਓਏ ਇੰਜ ਮੰਨਦੇ ਆ ਸ਼ਹਿਰ ਤੁਹਾਡੇ ਕਰ ਗਏ ਤਰੱਕੀ, ਪਰ ਹੈ ਨੀ ਗਾ ਨਜ਼ਾਰਾ ਸਾਡੇ ਪਿੰਡਾਂ ਨਾਲ ਦਾ। ਜਾ ਕੇ ਬਣੇ ਰੀਲ ਜੀ ਤੇ ਪੈਂਦੀਆਂ ਸਟੋਰੀਆਂ ਸਨੈਪਚੈਟ ਤੇ। ਓਏ ਗੁਰੂ ਘਰਾਂ ਵਿੱਚ ਜਾ ਕੇ ਬਣੇ ਰੀਲ ਜੀ ਤੇ ਪੈਂਦੀਆਂ ਸਟੋਰੀਆਂ ਸਨੈਪਚੈਟ ਤੇ। ਓਏ ਨੰਗੇ ਸਿਰ ਕੁੜੀਆਂ ਬਣਾਉਣ ਵੀਡੀਓ ਤੇ ਮਾਰਦੇ ਸਟਾਈਲ ਮੁੰਡੇ ਨਾਲ ਕੈਪ ਦੇ। ਓਏ ਰੱਬ ਦਾ ਨੀ ਡਰ ਹੁਣ ਰਿਹਾ ਲੋਕਾਂ ਨੂੰ, ਆ ਰੱਬ ਦਾ ਨੀ ਡਰ ਹੁਣ ਰਿਹਾ ਲੋਕਾਂ ਨੂੰ, ਤੇ ਬਾਣੀ ਕੋਲੋਂ ਹੋਈ ਕੋਹਾਂ ਦੂਰ ਜਾਂਦੇ ਆ। ਓਏ ਸ਼ਰਧਾ ਨੀ ਰਹਿ ਗਈ ਗੁਰੂ ਘਰਾਂ ਵਾਲੜੀ, ਆ ਯਾਤਰਾ ਦੀ ਥਾਂ ਤੇ ਹੁਣ ਟੂਰ ਜਾਂਦੇ ਆ। ਓਏ ਸ਼ਰਧਾ ਨੀ ਰਹਿ ਗਈ ਗੁਰੂ ਘਰਾਂ ਵਾਲੜੀ, ਆ ਯਾਤਰਾ ਦੀ ਥਾਂ ਤੇ ਹੁਣ ਟੂਰ ਜਾਂਦੇ ਆ।
ਓਏ ਪਲਦੇ ਆ ਸ਼ੀਸ਼ੀਆਂ ਤੇ ਮਾਵਾਂ ਹੁਣ ਦਿੰਦੀਆਂ ਨੀ ਦੁੱਧ ਪੁੱਤਾਂ ਨੂੰ, ਤੇ ਬੰਦਾ ਸਿੰਘ ਵਰਗੇ ਬਹਾਦਰ ਨਹੀਂ ਰਹਿ ਗਏ ਓਏ ਵੇਖ ਰੋਈਏ ਬੁੱਤਾਂ ਨੂੰ। ਓਏ ਮਰ ਗਈਆਂ ਖੂਨ ਵਿੱਚੋਂ ਹੁਣ ਗੈਰਤਾਂ, ਆ ਮਰ ਗਈਆਂ ਖੂਨ ਵਿੱਚੋਂ ਹੁਣ ਗੈਰਤਾਂ, ਤੇ ਯਾਦ ਹੁਣ ਰਹੀ ਨਾ ਚੁਰਾਸੀ ਮਿੱਤਰੋ। ਓਏ ਇੱਟ ਨਾਲ ਇੱਟ ਖੜਕਾਉਣੀ ਭੁੱਲ ਗਏ ਤੇ ਹੁਣ ਖੜਕਾਉਂਦੇ ਆ ਗਲਾਸੀ ਮਿੱਤਰੋ। ਓਏ ਇੱਟ ਨਾਲ ਇੱਟ ਖੜਕਾਉਣੀ ਭੁੱਲ ਗਏ ਤੇ ਹੁਣ ਖੜਕਾਉਂਦੇ ਆ ਗਲਾਸੀ ਮਿੱਤਰੋ। ਤੇ ਨਲੂਆ ਜੋ ਲਿਆਉਂਦਾ ਸੀਗਾ ਤੇਗ ਨਾਲ, ਬਾਬੇ ਉਹ ਹਨੇਰੀਆਂ ਨਹੀਂ ਰਹੀਆਂ, ਤੇ ਅੱਜ ਦੇ ਜਵਾਨਾਂ ਨੂੰ ਮੋਬਾਈਲ ਮਾਰ ਗਏ, ਉਹ ਦਲੇਰੀਆਂ ਨਹੀਂ ਰਹੀਆਂ। ਓਏ ਹੌਸਲੇ ਬਣਾ ਕੇ ਕਿੱਦਾਂ ਰੱਖਦੀ ਆ ਬੰਬ, ਓਏ ਜਾ ਕੇ ਪੁੱਛੋ ਕੀੜੀ ਤੋਂ। ਓਏ ਚਿੱਟੇ ਵਾਂਗੂ ਪੱਬਜੀ ਛਡਾਉਣੀ ਪਊਗੀ ਗੇਮ ਯਾਰੋ ਨਵੀਂ ਪੀੜ੍ਹੀ ਤੋਂ। ਓਏ ਯੋਧਿਆਂ ਦੀ ਪੈੜੀ ਉੱਤੇ ਤੁਰਿਆ ਨਹੀਂ ਜਾਣਾ ਯਾਰੋ ਨਵੀਂ ਪੀੜ੍ਹੀ ਤੋਂ। ਤੇ ਬੁੱਢੇ ਵਾਰੇ ਧੱਕੇ ਖਾਂਦੇ ਫਿਰਨ ਜੇ ਮਾਪੇ, ਓਏ ਕੀ ਆ ਫਾਇਦਾ ਪੁੱਤਾਂ ਦਾ। ਓਏ ਉਹਨਾਂ ਭਾਦੀ ਮਿੱਤਰੋ ਬਹਾਰ ਚਲੀ ਜਾਂਦੀ, ਓ ਕੋਈ ਨਹੀਂ ਫਾਇਦਾ ਰੁੱਤਾਂ ਦਾ। ਤੇ ਸਫਲ ਨਹੀਂ ਹੋਣੀ ਸੇਵਾ ਮਾਪੇ ਨਾ ਜੇ ਸਾਂਭੇ, ਭਾਵੇਂ ਜੱਗ ਲਾ ਦੇਵੇ, ਆ ਮਰ ਜਾਵੇ ਇਹੋ ਜਿਹਾ ਪੁੱਤ ਮਿੱਤਰੋ ਜੋ ਪਿਓ ਦੀ ਪੱਗ ਲਾਹ ਦੇਵੇ।
ਵਾਹ ਬਈ ਵਾਹ,
ਓਏ ਨਿੱਜ ਹੋਵੇ ਇਹੋ ਜਿਹਾ ਪੁੱਤ ਮਿੱਤਰੋ ਜੋ ਪਿਓ ਦੀ ਪੱਗ ਲਾਹ ਦੇਵੇ।
ਧੰਨਵਾਦ।
ਰੱਬ ਵੱਲੋਂ ਲਹਿਰ ਜਿਹੀ ਉੱਠੀਆਂ, ਸਿੰਘ ਲਲਕਾਰ ਕੇ ਨੀ ਆਪ ਪਈ ਸੁੱਤੀਆਂ, ਫੇਰ ਨੀ ਪੰਜਾਬ ਵੱਲੋਂ ਲਹਿਰ ਜਿਹੀ ਉੱਠੀਆਂ। ਤੁਰ ਪਏ ਪਿੰਡਾਂ ਤੋਂ ਬੰਨ ਬੰਨ ਕਾਫਲੇ, ਇੱਕ ਦੋ ਤੇ ਤਿੰਨ ਕੀ ਆ ਸਭ ਲੈਣ ਨੂੰ, ਜਿਹੜੇ ਸਾਡੇ ਨੱਪ ਕੇ ਬੈਠੀਆਂ ਦਿੱਲੀਏ, ਚੜ੍ਹੇ ਆਉਂਦੇ ਕਿਸਾਨ ਤੇਥੋਂ ਹੱਕ ਲੈਣ ਨੂੰ। ਜਿਹੜੇ ਸਾਡੇ ਨੱਪ ਕੇ ਬੈਠੀਆਂ ਦਿੱਲੀਏ, ਚੜ੍ਹੇ ਆਉਂਦੇ ਕਿਸਾਨ ਤੇਥੋਂ ਹੱਕ ਲੈਣ ਨੂੰ।
ਵਾਹਿਗੁਰੂ ਖਾਲਸਾ।
ਕੌਮ ਸੀ ਖੰਡੇ ਦੀ ਧਾਰ ਚੋਂ, ਹੌਲੀ ਕਾਹਤੋਂ ਪੈ ਗਈ ਇੰਨੀ ਕਿਰਦਾਰ ਤੋਂ। ਓਏ ਜੰਮੀ ਜਿਹੜੀ ਕੌਮ ਸੀ ਖੰਡੇ ਦੀ ਧਾਰ ਚੋਂ, ਹੌਲੀ ਕਾਹਤੋਂ ਪੈ ਗਈ ਇੰਨੀ ਕਿਰਦਾਰ ਤੋਂ। ਘਰ ਵਾਲਾ ਖਾਂਦਾ ਲਾ ਕੇ ਆਪ ਰੋਟੀਆਂ, ਤੇ ਘਰ ਵਾਲੀ ਬਾਬੇ ਕੋਲੇ ਜੀ ਲਾ ਲਿਆ। ਓਏ ਵੈਲਿਊ ਕੀ ਰਹਿ ਗਈ ਉਦੋਂ ਸਿੰਘ ਕੌਰ ਦੀ, ਜਦੋਂ ਨਾਮ ਪਿੱਛੇ ਹੀ ਮਸੀਹ ਲਾ ਲਿਆ। ਓਏ ਵੈਲਿਊ ਕੀ ਰਹਿ ਗਈ ਉਦੋਂ ਸਿੰਘ ਕੌਰ ਦੀ, ਜਦੋਂ ਨਾਮ ਪਿੱਛੇ ਹੀ ਮਸੀਹ ਲਾ ਲਿਆ। ਹੋ।
ਦਿਨ ਠੰਡ ਦੇ ਨਹੀਂ ਆਉਂਦੇ।
ਤੇਲ ਚੋਕੇ ਘਰੇ ਨਵਾਂ ਸਾਧਨ ਲਿਆਉਂਦੇ।
ਹੁਣ ਜਿੱਥੇ ਸਾਗ ਤੋਂ ਬਗੈਰ ਦਿਨ ਠੰਡ ਦੇ ਨਹੀਂ ਆਉਂਦੇ।
ਤੇਲ ਚੋਕੇ ਘਰੇ ਨਵਾਂ ਸਾਧਨ ਲਿਆਉਂਦੇ।
ਹੋ ਬੜਾ ਕਿਨਲੇ ਤੇ ਬਿਸਲਰੀ ਲੈ ਲੈ ਮੁੱਲ ਪੀਤੇ,
ਪਾਣੀ ਲੱਭਿਆ ਨੀ ਖੂਹਾਂ ਦੀਆਂ ਟਿੰਡਾਂ ਨਾਲ ਦਾ। ਓਏ ਉਂਝ ਮੰਨਦੇ ਆ ਸ਼ਹਿਰ ਤੁਹਾਡੇ ਕਰਗੇ ਤਰੱਕੀ, ਪਰ ਹੈ ਨੀ ਗਾ ਨਜ਼ਾਰਾ ਸਾਡੇ ਪਿੰਡਾਂ ਨਾਲ ਦਾ। ਓਏ ਉਂਝ ਮੰਨਦੇ ਆ ਸ਼ਹਿਰ ਤੁਹਾਡੇ ਕਰਗੇ ਤਰੱਕੀ, ਪਰ ਹੈ ਨੀ ਗਾ ਸਵਾਦ ਸਾਡੇ ਪਿੰਡਾਂ ਨਾਲ ਦਾ।
ਕਹਿੰਦਾ ਹੋ ਸਾਡੇ ਆਰਡਰ ਸਵਿਗੀ ਤੇ ਜਮੈਟੋ ਨਹੀਂ ਪਚਾਉਂਦੇ।
ਲੈ ਸਬਜੀ ਤੇ ਲੱਸੀ ਇੱਕ ਦੂਜੇ ਘਰੋਂ ਆਉਂਦੇ।
ਹੋ ਸਾਡੇ ਆਰਡਰ ਸਵਿਗੀ ਤੇ ਜਮੈਟੋ ਨਹੀਂ ਪਚਾਉਂਦੇ।
ਲੈ ਸਬਜੀ ਤੇ ਲੱਸੀ ਇੱਕ ਦੂਜੇ ਘਰੋਂ ਆਉਂਦੇ।
ਅੱਗੇ ਜਮਾਂ ਠੀਕ ਗੱਲ।
ਓ ਸਾਡੇ ਘਰਾਂ ਵਿੱਚ ਆਉਂਦੀ ਆ ਗਰੋਸਰੀ ਰਕਾਨੇ, ਪਰ ਯੂਰੀਆ ਦਾ ਗੱਟਾ ਨਹੀਂ ਪਰਿੰਡਾ ਨਾਲ ਦਾ। ਓਏ ਉਂਝ ਮੰਨਦੇ ਆ ਸ਼ਹਿਰ ਤੁਹਾਡੇ ਕਰਗੇ ਤਰੱਕੀ, ਪਰ ਹੈ ਨੀ ਗਾ ਨਜ਼ਾਰਾ ਸਾਡੇ ਪਿੰਡਾਂ ਨਾਲ ਦਾ।
ਓਏ ਉਂਝ ਮੰਨਦੇ ਆ ਸ਼ਹਿਰ ਤੁਹਾਡੇ
ਕਰਗੇ ਤਰੱਕੀ, ਪਰ ਹੈ ਨੀ ਗਾ ਸਵਾਦ ਸਾਡੇ ਪਿੰਡਾਂ ਨਾਲ ਦਾ।
ਹੋ ਕਦੇ ਵੀ ਉਹ ਪਿੰਡ ਨਹੀਂ ਤਰੱਕੀ ਕਰਦੇ।
ਓ ਜਿਹਦੀ ਪੰਚਾਇਤ ਪੱਖਪਾਤ ਕਰਦੀ।
ਹੋ ਕਦੇ ਵੀ ਉਹ ਪਿੰਡ ਨਹੀਂ ਤਰੱਕੀ ਕਰਦੇ।
ਆ ਜਿਹਦੀ ਪੰਚਾਇਤ ਪੱਖਪਾਤ ਕਰਦੀ।
ਆ ਵੱਖੋ ਵੱਖ ਬਣਦੇ ਜੀ ਗੁਰੂ ਘਰ ਨਾਲ।
ਆ ਆਣ ਕੇ ਵਿਚਾਲੇ ਜੇ ਨਾ ਜਾਤ ਖੜਦੀ।
ਹੋ ਕੋਠੀਆਂ 'ਚ
ਕੰਧਾਂ ਮਰਵਾ ਜਾਂਦੀਆਂ, ਓ ਚੁਗਲੀ ਦੀ ਅੱਗ ਬਹੁਤ ਭੈੜੀ ਮੱਚਦੀ। ਓਏ ਉਸ ਜੱਟ ਦੀ ਫਸਲ ਕਦੇ ਝਾੜ ਦੇਵੇ ਨਾ, ਓਏ ਜਿਸ ਘਰ ਚ ਸਿਰੀ ਦੀ ਰੋਟੀ ਅੱਡ ਪੱਕਦੀ।
ਵਾਹ ਬਈ ਵਾਹ।
ਉਸ ਜੱਟ ਦੀ ਫਸਲ ਕਦੇ ਝਾੜ ਦੇਵੇ ਨਾ, ਓਏ ਜਿਸ ਘਰ ਚ ਸਿਰੀ ਦੀ ਰੋਟੀ ਅੱਡ ਪੱਕਦੀ।
ਵਾਹ ਬਈ ਵਾਹ, ਕੀ ਬਾਤ ਹੈ ਯਾਰ।
ਹੌਲੀ ਰਿਸ਼ਤਿਆਂ ਵਿੱਚੋਂ ਮੋਹ ਵੀ ਮੁੱਕ ਚੱਲਿਆ, ਪਿੰਡ ਵੀ ਛੁੱਟ ਗਏ ਸਾਥੋਂ ਵੇ, ਸਾਡਾ ਘਰ ਵੀ ਛੁੱਟ ਚੱਲਿਆ। ਹਾਏ ਵੇ ਪਿੰਡ ਵੀ ਛੁੱਟ ਗਏ ਸਾਥੋਂ, ਸਾਡਾ ਘਰ ਵੀ ਛੁੱਟ ਚੱਲਿਆ। ਕਦੇ ਕਦੇ ਤਾਂ ਯਾਦ ਪੰਜਾਬ ਦੀ ਬੜਾ ਸਤਾਉਂਦੀ ਆ, ਭਾਵੇਂ ਵੀਕਐਂਡ ਤੇ ਜਾਂਦੇ ਚਿਹਰੇ ਖਿਲ ਪਰਦੇਸੀਆਂ ਦੇ। ਲੋਕਾਂ ਲਈ ਤਾਂ ਅਸੀਂ ਕਮਾਈਆਂ ਮੋਟੀਆਂ ਕਰਦੇ ਆਂ, ਪਰ ਲੱਖਾਂ ਦੁੱਖ ਨੇ ਸਾਂਭੀ ਬੈਠੇ ਦਿਲ ਪਰਦੇਸੀਆਂ ਦੇ। ਹਾਏ ਓਏ ਲੱਖਾਂ ਦੁੱਖ ਨੇ ਸਾਂਭੀ ਬੈਠੇ ਦਿਲ ਪਰਦੇਸੀਆਂ ਦੇ, ਦਿਲ ਪਰਦੇਸੀਆਂ ਦੇ।